ਆਹ ਗੱਟਾ ਰੱਖੀ ਫਿਰਦੇ ਇਹ, ਪੁੱਛ ਲੈਂਦੇ ਆ।
ਪੁੱਛ ਲੈ ਇਹਨੂੰ, ਵਧੀਆ ਨੇ।
ਨਾਮ ਕੀ ਹੈ ਜੀ ਤੁਹਾਡਾ ਵੀਰੇ? ਨਾਮ ਕੀ ਹੈ ਜੀ ਤੁਹਾਡਾ?
ਭਗਵੰਤ ਸਿੰਘ।
ਹਾਂਜੀ, ਬਲਵੰਤ ਸਿੰਘ ਜੀ।
ਭਗਵੰਤ, ਭਗਵੰਤ, ਭਗਵੰਤ।
ਨੰਬਰ ਬੋਲਿਓ ਜੀ।
ਛਿਹੱਤਰ ਨੌ ਇਕਾਹਠ ਸੋਲਾਂ ਤਿੰਨ ਸਤਾਈ।
ਛਿਹੱਤਰ ਨੌ ਇਕਾਹਠ ਸੋਲਾਂ ਤਿੰਨ ਸਤਾਈ।
ਹੂੰ।
ਕਿਹੜਾ ਪਿੰਡ ਆ ਜੀ?
ਬਾਂਸੀਪੁਰ, ਬਾਂਸੀਪੁਰ।
ਡਿਸਟ੍ਰਿਕਟ ਕਿਹੜਾ ਜੀ?
ਆਹੀ ਆ ਲੁਧਿਆਣਾ ਹੀ।
ਤੁਹਾਡਾ ਕੀ ਨਾਮ ਹੈ?
ਗੁਰਪ੍ਰੀਤ ਸਿੰਘ।
ਆ ਡੀਏਪੀ।
ਬੈਗ ਦੇ ਦੇ ਬਈਆਂ ਨੂੰ ਯਾਰ।
ਹਾਂਜੀ।
ਨੰਬਰ ਬੋਲਿਓ ਵੀਰੇ।
ਅਠਾਨਵੇਂ ਇੱਕ ਬਿਆਲੀ
ਇਹ ਡੀਏਪੀ ਲੈਣ ਦੀ ਜਿਹੜੀ ਐਕਚੁਅਲ ਡੀ ਡੀਏਪੀ,
ਸੰਤਾਲੀ ਇੱਕ ਉੱਨੀ।
ਤੇ ਕੰਮ
ਇਹ ਸਾਰੀ ਫਸਲਾਂ ਤੇ ਕੰਮ ਕਰਦਾ ਬਿਲਕੁਲ। ਆਲੂਆਂ ਤੇ ਤਾਂ ਵੀਰੇ ਬਹੁਤ ਸ਼ਾਨਦਾਰ ਰਿਜ਼ਲਟ ਆ। ਪਹਿਲੀ ਸਪਰੇ ਗੋਲੀ ਬਣਾਉਣ ਵਾਸਤੇ, ਦੂਜੀ ਤੇ ਉਹਦਾ ਸਾਈਜ਼ ਵਧਾਉਣ ਵਾਸਤੇ।
ਆ ਸੁਪਰ ਆਹ ਤਾਂ ਪਾਇਆ ਅੱਗੇ।
ਆਹ ਗੱਟਾ ਕਿੰਨੇ ਦਾ ਪੈਂਦਾ ਵੀਰੇ?
ਸੁਪਰ ਗਰੋ ਪਲੱਸ ਪਾਈ ਆ।
ਸਾਢੇ ਛੇ ਸੌ ਜੀ।
ਚਲੋ ਬਹੁਤ ਵਧੀਆ ਗੱਲ ਹੈ ਵੀਰੇ।
ਇਹ ਪ੍ਰੋ ਵਾਲਾ ਇਹ ਸੱਤ
ਕਿਵੇਂ ਰਿਜ਼ਲਟ ਬਈ ਉਹਦਾ?
ਹਾਂਜੀ,
ਸੌ
ਕਿਵੇਂ ਰਿਜ਼ਲਟ,
ਇਹਨੇ ਮੁੰਡੇ ਨੇ ਮੱਕੀ ਨੂੰ ਪਾਇਆ।
ਮੱਕੀ ਨੂੰ ਵਧੀਆ ਲੱਗੇ ਵੀਰੇ।
ਕਿਵੇਂ ਰਿਜ਼ਲਟ ਬਈ ਓਏ?
ਪਾਉਂਦੇ ਹੁੰਦੇ ਆ
ਰਿਜ਼ਲਟ ਕਿਵੇਂ? ਕਿਹੜਾ ਪਿੰਡ ਹੈ?
ਬਾਂਸੀਪੁਰ
ਬਾਂਸੀਪੁਰਾ ਜੀ।
ਬਾਂਸੀਪੁਰਾ।
ਕਿੱਥੇ ਜੀ ਇਹ?
ਆਪਾਂ ਸਿੱਧੂ ਬੇਟ, ਸਿੱਧੂ ਨਹੀਂ ਹੈਗਾ ਮੁੰਡਾ ਸਿੱਧੂ ਪੇਸਟੀਸਾਈਡ, ਉਹ ਤੋਂ ਚੱਕਦੇ ਹੁੰਦੇ ਆ।
ਉਸ ਮੈਂ ਬੇਟ ਰੋਡ ਦੇ ਨਾਲ।
ਸਿੱਧੂ, ਅੱਛਾ ਸਿੱਧੂ ਤੋਂ।
ਹਾਂਜੀ।
ਸਿੱਧੂ ਮੈਂ ਠੀਕ ਰਿਜ਼ਲਟ ਆ ਜਾਂਦਾ।
ਉਹਨਾਂ
ਇਹ ਪ੍ਰੋ ਹੈ, ਇਹ ਉਹ ਤੋਂ ਵੀ ਉੱਤੋਂ ਦੀ ਹੈ।
ਨਹੀਂ, ਬਹੁਤ ਵਧੀਆ ਜਾਣੀ ਕਿ
ਨਹੀਂ ਨਹੀਂ ਨਹੀਂ, ਉਹ ਗਰੋ ਪਲੱਸ ਉਹ ਹੈ,
ਅੱਗੇ ਦੂਜਾ ਪਾਉਂਦੇ ਆ ਫਕੋ ਜਿਹੜਾ ਹਾਂਜੀ।
ਗਰੋ ਪਲੱਸ ਪਾਇਆ ਸੀ ਆਪਾਂ
ਇਹ ਇਹ ਮੈਗਨੀਸ਼ੀਅਮ
ਇਹ
ਮਗਰ।
ਵਾਲਾ ਹੈ, ਇਹ ਨਾਲ ਮੈਗਨੀਸ਼ੀਅਮ ਆ।
ਪ੍ਰੋ ਹੈ। ਇਹਦੇ ਵਿੱਚ ਨਾ ਮੈਗਨੀਸ਼ੀਅਮ ਵੀ ਹੈ। ਆ ਦੇਖੋ, ਇਹ 'ਚ
ਉਹਦੇ ਚ ਜ਼ਿੰਕ ਬਰੋਨ ਆ ਤੇ ਜ਼ਿੰਕ ਬਰੋਨ ਮੈਗਨੀਸ਼ੀਅਮ ਹੈ ਨਾਲ।
ਇਹ 'ਚ ਮੈਗਨੀਸ਼ੀਅਮ ਵੀ ਅੱਧਾ ਪਰਸੈਂਟ ਹੈ। ਉਹ ਜੋ
ਇਹ ਕਿੰਨੇ ਦਾ?
ਠੀਕ ਹੈ।
ਇਹ ਸੱਠ ਰੁਪਏ ਉਦੋਂ ਮਹਿੰਗਾ।
ਨਾਮ ਕੀ ਹੈ ਜੀ ਤੁਹਾਡਾ ਜੀ?
ਮੰਨ ਲਓ ਆਪਾਂ ਆਲੂ ਨੂੰ ਪਾਉਣਾ ਹੋਵੇ, ਇਹ ਕਿੰਨੇ ਗੱਟੇ ਕੰਮ ਕਰਨਗੇ? ਡੀਏਪੀ ਨਾ ਪਾਉਣਾ ਹੋਵੇ?
ਡੀਏਪੀ ਕਿੰਨੀ ਪਾਉਣੀ?
ਚਾਰ ਗੱਟੇ ਅੱਗੇ ਪਾਉਣੇ
ਤਿੰਨ ਗੱਟੇ, ਤਿੰਨ ਜਾਂ ਚਾਰ,
ਤਿੰਨ ਤਿੰਨ ਪਾਉਣੇ ਆ ਨਾ ਬਾਈ ਜੀ।
ਕਿੱਲੇ ਦੇ।
ਨੰਬਰ ਬੋਲਿਓ ਜੀ।
ਇਹ ਤੁਹਾਡੇ ਉੱਥੋਂ ਛੇ।
ਨੰਬਰ ਬੋਲਿਓ।
ਛੇ। ਕਿੰਨੇ ਦਾ ਖਰਚਾ ਆਉਣਾ ਇਹ ਫਿਰ ਆਪਣਾ?
ਇਹ ਸੱਤ ਸੌ ਰੁਪਏ ਦਾ ਹੈ, ਸੱਤ ਸੌ ਦਸ ਦਾ, ਸੱਤ ਸੌ ਲਾਓ, ਸੱਤ ਸੌ ਬਿਆਲੀ, ਬਿਆਲੀ ਸੌ ਦਾ।
ਬਿਆਲੀ ਬਿਆਲੀ ਕੁ ਸੌ ਰੁਪਏ ਆਉਣਾ।
ਡੀਏਪੀ ਤੁਹਾਡੀ ਇਕਤਾਲੀ ਸੌ ਪੰਜਾਹ ਰੁਪਏ।
ਨਾਲੇ ਇਹਦੇ ਵਿੱਚ ਆਪਾਂ ਨੂੰ ਕੈਲਸ਼ੀਅਮ ਵੀ ਮਿਲਣਾ।
ਨਹੀਂ ਨਹੀਂ ਭਾਜੀ, ਇਹਦੇ ਵਿੱਚ ਤੁਸੀਂ ਰਿਕਾਰਡ ਕਰ ਰਹੇ ਹੋ ਨਾ, ਤਾਂ ਬਹੁਤ ਵਧੀਆ ਨਾਲ ਹੈ।
ਹਾਂਜੀ।
ਇਹਦੇ ਵਿੱਚ ਭਾਜੀ ਤੁਹਾਨੂੰ ਪਹਿਲਾਂ ਤਾਂ ਮਿਲਣਾ ਇਹਦੇ ਵਿੱਚ ਮੈਗਨੀਸ਼ੀਅਮ
ਛੋਟਾ ਭਰਾ ਮੰਨ ਕੇ ਚੱਲੋ ਆਪਾਂ ਜੱਟ ਵਾਲੇ ਸੱਤ ਸੌ ਰੁਪਏ ਦਾ ਗੱਟਾ ਹੈ ਜੀ।
ਹਾਂਜੀ।
ਇੱਕ ਗੱਟੇ ਦੇ ਵਿੱਚ ਪਾਈਆ,
ਦੋਨੋਂ ਤੱਤ ਹੈ ਜੀ,
ਹਾਂਜੀ।
ਫਿਰ ਜ਼ਿੰਕ ਮਿਲਣੀ ਇੱਕ ਗੱਟੇ ਚ ਪਾਈਆ,
ਨਾਈਟ੍ਰੋਜਨ ਵੀ ਇਹਦੇ ਵਿੱਚ ਹੈ।
ਹਾਂਜੀ।
ਤੁਹਾਡਾ ਨਾਮ ਕੀ ਹੈ ਵੀਰੇ?
ਫਿਰ ਬੋਰਨ ਮਿਲਣਾ ਇੱਕ ਗੱਟੇ ਸੌ ਗ੍ਰਾਮ।
ਬਿੱਟੂ ਸਿੰਘ।
ਹਾਂਜੀ।
ਫਿਰ ਇਹ ਚ ਬਾਈ ਜੀ ਜਿਹੜਾ ਸਲਫਰ ਮਿਲਦਾ ਹੈ, ਉਹ ਗਿਆਰਾਂ ਪਰਸੈਂਟ ਹੁੰਦਾ ਹੈ, ਸਾਢੇ ਪੰਜ ਕਿਲੋ।
ਹਾਂਜੀ।
ਕੈਲਸ਼ੀਅਮ ਇਹਦੇ ਵਿੱਚ ਉੱਨੀ ਪਰਸੈਂਟ ਹੁੰਦਾ ਹੈ, ਜਿਹੜਾ ਇਹਦੇ ਗੱਟੇ ਦੇ ਵਿੱਚੋਂ ਮਿਲੂਗਾ ਸਾਢੇ ਨੌ ਕਿਲੋ।
ਪਚਾਨਵੇਂ ਨੌ
ਹਾਂਜੀ।
ਜਿਹੜਾ ਡੀਏਪੀ ਵਾਲਾ ਤੱਤ ਹੈ, ਇਹ ਚ ਮਿਲੂਗਾ ਅੱਠ ਕਿਲੋ।
ਹਾਂਜੀ।
ਡੀਏਪੀ ਦੇ ਗੱਟੇ ਦੇ ਵਿੱਚੋਂ ਮਿਲਦਾ ਤੇਈ ਕਿਲੋ।
ਬਾਈ ਸੱਤਰ।
ਤੇਈ ਕਿੱਲੋ।
ਡੀਏਪੀ ਵਾਲਾ ਗੱਟੇ ਵਾਲਾ ਜਿਹੜਾ ਹੁੰਦਾ, ਉਹ ਉਨਤਾਲੀ ਪੁਆਇੰਟ ਪੰਜ ਪਰਸੈਂਟ ਘੁਲਣਸ਼ੀਲਤਾ ਹੁੰਦੀ ਆ, ਇਹਦੀ ਚੌਦਾਂ ਪੁਆਇੰਟ ਪੰਜ ਪਰਸੈਂਟ ਘੁਲਣਸ਼ੀਲਤਾ ਹੁੰਦੀ ਹੈ।
ਠੀਕ ਹੈ।
ਹੋਰ ਦੱਸੋ।
ਯਾਨੀ ਕਿ ਇਹਦੇ ਵਿੱਚ ਆਪਾਂ ਨੂੰ ਕੈਲਸ਼ੀਅਮ ਮਿਲ ਜਾਣਾ ਐਕਸਟਰਾ, ਨਾਲ ਸਲਫਰ ਮਿਲ ਜਾਣਾ।
ਕੈਲਸ਼ੀਅਮ ਮਿਲ ਜਾਣਾ, ਸਲਫਰ ਮਿਲ ਜਾਣਾ, ਬੋਰਨ ਮਿਲ ਜਾਣਾ, ਜ਼ਿੰਕ ਮਿਲ ਜਾਣਾ, ਮੈਗਨੀਸ਼ੀਅਮ ਮਿਲ ਜਾਣਾ, ਫਾਸਫੋਰਸ ਮਿਲ ਜਾਣਾ। ਛੇ ਤੱਤ ਮਿਲਨੇ ਭਾਜੀ।
ਹਾਂਜੀ।
ਔਰ ਅੱਠਵਾਂ ਤੱਤ ਇਨਫੋਸ ਐਚ। ਇਹ ਟੈਕਨੋਲੋਜੀ ਹੈ, ਇਹਨੂੰ ਲੰਮੇ ਸਮੇਂ ਲਈ ਪਾਣੀ ਜਾਂ ਧੁੱਪ ਨਾਲ ਇਹ ਹਾਰਡ ਨਹੀਂ ਹੁੰਦੀਗੀ, ਇਹ ਆਟੋਮੈਟਿਕ ਦਾ ਕੰਮ ਕਰਦੇ, ਉਹ ਨਹੀਂ ਹੁੰਦੀ ਕਿ ਮਜ਼ਬੂਤ ਹੁੰਦੀ ਆ ਨਾ ਆਪਾਂ ਜਿਵੇਂ ਪਾਣੀ ਲੱਗਣ ਤੋਂ ਬਾਅਦ ਹਾਰਡ ਹੋਣੇ,
ਹਾਂਜੀ,
ਕਲੰਪ ਬਣ ਜਾਂਦੇ ਆ।
ਕਲੰਪ ਨਹੀਂ ਕਰੂਗੀ। ਔਰ ਇਹ ਰਿਲੀਜ਼ ਸਲੋ ਰਿਲੀਜ਼ ਹੁੰਦੀ ਰਹੂਗੀ, ਅੱਸੀ ਤੋਂ ਲੈ ਕੇ ਇੱਕ ਸੌ ਵੀਹ ਦਿਨ ਤੱਕ ਸਲੋ ਸਲੋ ਕੰਮ ਕਰਦੀ ਰਹੂਗੀ।
ਯਾਨੀ ਕਿ ਸੱਤ ਗੱਟੇ ਆਪਾਂ ਪਾ ਕੇ ਡੀਏਪੀ ਦੇ ਬਰਾਬਰ ਇਹਦਾ ਹੱਲ ਹੁੰਦਾ ਵਾ।
ਅੱਠ ਅੱਠ ਜਾਂ ਚਾਰ ਪੌਣੇ ਅੱਠ।
ਅੱਠ ਅੱਠ
ਪਰ ਸਹੀ ਮਾਇਨੇ ਦੇ ਵਿੱਚ ਡੋਜ਼ ਘਟਾਉਣੀ ਚਾਹੀਦੀ ਆ
ਹਾਂ, ਯੂਰੀਆ ਜ਼ਰੂਰ ਪਾਉਣੀ ਪਊਗੀ, ਕਿਉਂਕਿ ਯੂਰੀਆ ਉਹਦੇ ਵਿੱਚ ਯੂਰੀਆ ਨੌਂ ਕਿਲੋ ਇੱਕ ਗੱਟੇ 'ਚ, ਤਾਂ ਯੂਰੀਆ ਸੁਹਾਗੇ ਦੇ ਮੂਹਰੇ ਪਹਿਲਾਂ ਪਾਓ।
ਯੂਰੀਆ ਤਾਂ ਪਾਉਣੇ ਹੁੰਦੇ ਨਾਲ, ਗੱਟਾ ਪਾਉਣੇ ਹੁੰਦੇ ਆ ਜੀ ਪਹਿਲਾਂ ਬੀਜਣ ਤੋਂ।
ਮੂੰਹ ਵੀ ਪਾਈ ਲਈ ਆ।
ਬਾਈ। ਮਿੱਟੀ ਦੀ ਨਾ ਜਾਂਚ ਜ਼ਰੂਰ ਕਰਾਇਆ ਕਰੋ, ਤੱਤਾਂ ਦੀ ਪਤਾ ਲੱਗਦਾ
ਕਰਾਈ ਦੀ
ਰੇਟ ਬਾਈ ਇਹ ਸੱਤ ਸੌ ਦਸ,
ਕੀ ਹੈ।
ਐਪਕੋ ਵਾਲੇ ਯਾਰ, ਉਹ ਦਿੰਦੇ ਨੇ ਰਿਜ਼ਲਟ।
ਨਹੀਂ, ਅੱਠ ਗੇਰੇ ਤੁਸੀਂ, ਅੱਠ ਗੱਟੇ ਜਿਹੜੇ ਤੁਸੀਂ ਪਾਏ ਹੁਣ ਤੁਸੀਂ ਡੀਏਪੀ, ਚਾਰ ਗੱਟੇ ਪਾਉਣੇ ਡੀਏਪੀ ਦੇ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਆ।
ਉਹ ਛੇ ਸੌ ਪੰਜਾਹ ਰੁਪਏ, ਇਹਦਾ ਸੱਤ ਸੌ ਰੁਪਏ,
ਇੰਨੀ ਰਿਕਮੈਂਡੇਸ਼ਨ ਹੈ ਨਹੀਂ ਗੀ ਇੰਨੀ ਤੁਸੀਂ।
ਇਹਦਾ ਸੱਤ ਸੌ ਰੁਪਏ।